ਇਹ ਸਾਰੇ ਖੁੱਲ੍ਹੇ ਨੇ, ਲੇਕਿਨ ਤੁਸੀਂ ਦੇਖੋ ਕੁਰਸੀਆਂ ਜਿਹੜੀਆਂ ਨੇ ਬਿਲਕੁਲ ਖਾਲੀ ਪਈ ਦੀਆਂ। ਅੱਗੇ ਤੁਹਾਨੂੰ ਲੈ ਚੱਲਦੇ ਹਾਂ BDPO ਦਫ਼ਤਰ ਦੇ ਵਿੱਚ। ਇਹ ਹਾਲਾਤ ਨੇ ਜੀ BDPO ਦਫ਼ਤਰ ਦੇ। ਕੋਈ ਵੀ ਇੱਥੇ ਜਿਹੜਾ ਇਸ ਵੇਲੇ ਮੁਲਾਜ਼ਮ ਜਿਹੜਾ ਉਹ ਹਾਜ਼ਰ ਨਹੀਂ ਹੈ। ਤੁਸੀਂ ਦੇਖ ਪਾ ਰਹੇ ਹੋ, ਇਹ ਲਾਈਵ ਤਸਵੀਰਾਂ ਹੈਗੀਆਂ BDPO ਦਫ਼ਤਰ ਦੀਆਂ। ਮੁਲਾਜ਼ਮ ਜੀ ਪਹੁੰਚੇ ਨੇ ਭਾਜੀ, ਜਾਣਦੇ ਹਾਂ। ਦੇਖੋ ਜੀ ਭਾਜੀ।
ਸਰ, ਕਿੰਨਾ ਟਾਈਮ ਹੋਇਆ ਜੇ? ਸਰ, ਟਾਈਮ ਕਿੰਨਾ ਹੋਇਆ ਜੇ?
9:30।
ਟਾਈਮ
ਨਾਲ ਨਹੀਂ ਆਉਂਦੇ ਤੇ ਉੱਤੋਂ।
9 ਵਜੇ ਦਾ ਟਾਈਮ ਹੈ, ਆਪੇ ਕਹਿ ਰਹੇ ਆ, ਲੇਕਿਨ 9:30 ਪਹੁੰਚ ਰਹੇ ਆ।
ਇਹ ਕੰਮ ਦੀ ਗੱਲ ਨਹੀਂ, ਦਫ਼ਤਰ ਆਉਣਾ ਨਾ ਆਉਣਾ ਹੋਗਾ ਨਾ। ਨਹੀਂ, ਫਿਰ ਪੈਂਡਿੰਗ ਕੰਮ ਨਾ ਦਫ਼ਤਰ ਨਾ।
ਇਹ 9:30 ਪਹੁੰਚ ਰਹੇ ਜੀ, ਬਸ ਠੀਕ ਹੈ।
ਕੀ ਪੋਸਟ ਆਪਣੀ ਸਰ?
ਮੈਂ ਕੰਪਿਊਟਰ ਆਪਰੇਟਰ।
ਕੰਪਿਊਟਰ ਆਪਰੇਟਰ।
ਇੱਥੇ ਤੁਹਾਡੇ ਕਾਗਜ਼ਾਤ
ਤੁਹਾਡੇ ਕਾਗਜ਼ ਤੇ ਤੇਰਾ ਟਾਈਮ ਦਫ਼ਤਰ ਦਾ ਆਉਣਾ ਫਰਜ਼ ਨਹੀਂ ਬਣਦਾ? ਹਾਂਜੀ। ਤੁਹਾਡਾ ਦਫ਼ਤਰ ਟਾਈਮ ਨਾਲ ਆਉਣਾ ਫਰਜ਼ ਨਹੀਂ ਬਣਦਾ?
ਜੇ ਸ਼ਾਮੀ 6 ਵਜੇ ਚਾਹੀਦਾ ਉਦੋਂ।
ਚਲੋ ਫਿਰ ਇਹ ਜਵਾਬ।
ਤੁਸੀਂ 10 ਵਜੇ ਪਹੁੰਚ ਰਹੇ ਹੋ ਸਰ?
ਮੈਨੂੰ ਯਾਰ ਹੁਣ ਬੁਲਾ ਲਿਆ ਕਿ ਬੁਲਾ ਲਿਆ।
ਲਗਭਗ ਸਰ ਲੇਟ ਰੋਜ਼ਾਨਾ। ਰੋਜ਼ਾਨਾ ਲੇਟ ਹੁੰਦੇ ਹੋ?
ਕਿੱਧਰ ਜਾਂਦਾ ਲੇਟ ਹੁੰਦੇ ਆ ਯਾਰ? ਕੌਣ ਕਹਿੰਦਾ ਲੇਟ ਹੁੰਦਾ ਤੁਹਾਨੂੰ? ਕਹਿੰਦਾ ਕਿਉਂ ਨਹੀਂ? ਤੁਸੀਂ ਜਦੋਂ ਮਰਜ਼ੀ ਚੈੱਕ ਕਰ ਲਓ ਆਣ ਕੇ ਫਿਰ।
ਚੈੱਕ ਕੀਤਾ ਤੇ
ਆਹ, ਕੋਈ ਅੱਜ ਕੀਤਾ।
ਸਰ, ਇੱਕ ਮਿੰਟ ਬਾਈਟ।
ਅੱਜ ਚੈੱਕ ਕੀਤਾ ਤੇ ਹੈਗਾ। ਇਹ BDO ਸਾਹਿਬ 10 ਵਜੇ ਪਹੁੰਚ ਰਹੇ ਨੇ ਜੀ ਔਰ ਮੀਡੀਆ ਨਾਲ ਵੀ ਤਲਖੀ ਦਿਖਾਣ ਡੇ BDO ਸਾਹਿਬ। ਪਹੁੰਚੇ ਹਾਂ ਦੀਨਾਨਗਰ ਦੇ BDPO ਦਫ਼ਤਰ ਦੇ ਵਿੱਚ। ਤੁਸੀਂ ਦੇਖ ਪਾ ਰਹੇ ਹੋ ਕਿ ਅਸੀਂ ਬਤੌਰ ਮੀਡੀਆ ਸਾਰੀ ਹੀ ਟੀਮ ਸਾਡੀ ਇੱਥੇ ਪਹੁੰਚੀ ਹੈ। ਕਰੀਬ ਟਾਈਮ ਜਿਹੜਾ ਉਹ 9:15 ਹੋ ਚੁੱਕੇ ਹਨ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦੀਆਂ ਤਸਵੀਰਾਂ ਕਿ ਕਿੰਨਾ ਕੁ ਸਟਾਫ ਹਾਜ਼ਰ ਹੈ ਜਾਂ ਕਿੰਨਾ ਕੁ ਗੈਰ ਹਾਜ਼ਰ ਹੈ। ਆਓ, ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਕਿ ਜੋ ਅਸੀਂ ਦੇਖਿਆ, ਇੱਥੇ ਕੋਈ ਵੀ ਅਜੇ ਤੱਕ ਮੁਲਾਜ਼ਮ ਜਿਹੜਾ ਉਹ ਹਾਜ਼ਰ ਨਹੀਂ ਹੈ। ਦਰਵਾਜ਼ੇ ਸਾਰੇ ਖੁੱਲ੍ਹੇ ਨੇ, ਲੇਕਿਨ ਤੁਸੀਂ ਦੇਖੋ ਕੁਰਸੀਆਂ ਜਿਹੜੀਆਂ ਨੇ ਬਿਲਕੁਲ ਖਾਲੀ ਪਈ ਦੀਆਂ। ਅੱਗੇ ਤੁਹਾਨੂੰ ਲੈ ਚੱਲਦੇ ਹਾਂ BDPO ਦਫ਼ਤਰ ਦੇ ਵਿੱਚ। ਇਹ ਹਾਲਾਤ ਨੇ ਜੀ BDPO ਦਫ਼ਤਰ ਦੇ। ਕੋਈ ਵੀ ਇੱਥੇ ਜਿਹੜਾ ਇਸ ਵੇਲੇ ਮੁਲਾਜ਼ਮ ਜਿਹੜਾ ਉਹ ਹਾਜ਼ਰ ਨਹੀਂ ਹੈ। ਤੁਸੀਂ ਦੇਖ ਪਾ ਰਹੇ ਹੋ, ਇਹ ਲਾਈਵ ਤਸਵੀਰਾਂ ਹੈਗੀਆਂ BDPO ਦਫ਼ਤਰ ਦੀਆਂ। ਬਹੁਤ ਲੰਬੇ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਜਿਹੜਾ ਇਹ ਦਫ਼ਤਰ ਹੈ, ਇੱਥੇ ਕੋਈ ਵੀ ਜਿਹੜਾ ਮੁਲਾਜ਼ਮ ਹੈ, ਲੌਕ ਲੱਗਾ ਹੋਇਆ ਹੈ, ਲੇਕਿਨ ਕੁਰਸੀਆਂ ਖਾਲੀ ਪਈ ਦੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰਕੇ ਦਿਖਾਈਆਂ ਜਾਣ, ਕੁਰਸੀਆਂ ਬਿਲਕੁਲ ਖਾਲੀ ਪਈ ਦੀਆਂ, ਤਾਲੇ ਲੱਗੇ ਹੋਏ ਨੇ ਸਾਰੇ। ਇਸ ਦਫ਼ਤਰ ਦੇ ਹਾਲਾਤ ਪਹਿਲਾਂ ਦਿਖਾਵਾਂਗੇ ਤੁਹਾਨੂੰ। ਤਾਲੇ ਲੱਗੇ ਦੇ ਆ। ਦਫ਼ਤਰ ਜਿਹੜੇ ਸਾਰੇ ਲਗਭਗ ਕਮਰੇ ਜਿਹੜੇ ਖਾਲੀ ਪਏ ਦੇ ਨੇ। ਤੁਸੀਂ ਦੇਖ ਪਾ ਰਹੇ ਹੋ ਲਾਈਵ ਤਸਵੀਰਾਂ BDPO ਦਫ਼ਤਰ ਦੀਆਂ। ਕਰੀਬ ਟਾਈਮ ਜਿਹੜਾ ਉਹ 9 ਵਜੇ ਕੇ 20 ਮਿੰਟ ਦਾ ਲਗਭਗ ਹੋ ਚੁੱਕਿਆ ਹੈ। ਕੋਈ ਵੀ ਅਜੇ ਤੱਕ ਇੱਥੇ ਜਿਹੜਾ ਮੁਲਾਜ਼ਮ ਹਾਜ਼ਰ ਨਹੀਂ ਹੈ। ਤੁਸੀਂ ਦੇਖ ਪਾ ਰਹੇ ਹੋ ਲਾਈਵ ਤਸਵੀਰਾਂ।
ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਰਹੀ ਹੈ ਕਿ ਦਫ਼ਤਰਾਂ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਏਗੀ, ਜਿਹੜਾ ਵੀ ਇੱਥੇ ਬੰਦਾ ਪਹੁੰਚੇਗਾ ਉਹਦੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਹੋਣਗੇ। ਲੇਕਿਨ ਤੁਹਾਨੂੰ ਦੀਨਾਨਗਰ ਦੇ ਜੇ ਇਸ ਦਫ਼ਤਰ ਤੋਂ ਕੀ ਲੱਗ ਰਿਹਾ ਕਿ ਇਸ ਦਫ਼ਤਰ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਇਹ ਸਰਕਾਰ ਦੇ ਜਿਹੜੇ ਦਾਅਵੇ ਨੇ ਉਹ ਕਿੰਨੇ ਕੁ ਜਿਹੜੇ ਰੰਗ ਲਾਉਂਦੇ ਨਜ਼ਰ ਆ ਰਹੇ ਆ। ਕਿਉਂਕਿ ਅਕਸਰ ਦੇਖਦੇ ਹਾਂ ਕਿ ਮੋਟੀਆਂ ਤਨਖਾਹਾਂ ਲੈਣ ਵਾਲੇ ਜਿਹੜੇ ਮੁਲਾਜ਼ਮ ਨੇ ਅੱਜ ਦਫ਼ਤਰਾਂ ਵਿੱਚ ਟਾਈਮ ਨਾਲ ਨਹੀਂ ਪਹੁੰਚਦੇ। ਸਰਕਾਰ ਦੇ ਦਾਅਵੇ ਜਿਹੜੇ ਨਾ ਉਹ ਕਿ ਤੁਸੀਂ ਕੋਈ ਵੀ ਜਿਹੜਾ ਕੰਮ ਲੈ ਕੇ ਆਉਂਦੇ, ਤੁਹਾਡੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ, ਹਾਜ਼ਰੀ ਜਿਹੜੀ ਹੈ ਯਕੀਨੀ ਬਣਾਈ ਜਾਏਗੀ। ਲੇਕਿਨ ਮੁਲਾਜ਼ਮ BDPO ਦਫ਼ਤਰ ਜਿਹੜੇ ਆ ਬਿਲਕੁਲ ਇੱਥੇ ਕੋਈ ਜਿਹੜਾ ਬੰਦਾ ਨਹੀਂ ਪਹੁੰਚ ਰਿਹਾ, ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਲੋਕਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਕਰੀਬ 1 ਮਹੀਨੇ ਤੋਂ ਲਗਾਤਾਰ ਮੀਡੀਆ ਨੂੰ ਮਿਲਦੀਆਂ ਪਈਆਂ ਸੀ ਕਿ ਸਾਡੇ ਜਿਹੜੇ ਕੰਮ ਨਹੀਂ ਹੁੰਦੇ ਇੱਥੇ, ਲੋਕ ਮੁਲਾਜ਼ਮ ਜਿਹੜੇ ਪਹੁੰਚਦੇ ਨਹੀਂ ਹੈ। ਅੱਜ ਜਦੋਂ ਅਸੀਂ ਇੱਥੇ ਦੌਰਾ ਕੀਤਾ ਬਤੌਰ ਮੀਡੀਆ, ਸਾਰੇ ਪੱਤਰਕਾਰਾਂ ਟੀਮ ਨੇ, ਤਾਂ ਦੇਖਣ 'ਚ ਆਇਆ ਕਿ ਕੋਈ ਵੀ ਜਿਹੜਾ ਮੁਲਾਜ਼ਮ ਕਰੀਬ 9:30 ਦੇ ਵਿੱਚ ਵਿੱਚ ਅਜੇ ਤੱਕ ਇੱਥੇ ਕੋਈ ਹਾਜ਼ਰ ਨਹੀਂ ਹੋ ਰਿਹਾ, ਜਿਹਦੇ ਕਰਕੇ ਸਰਕਾਰ ਦੇ ਜਿਹੜੇ ਦਾਅਵੇ ਨੇ ਉਹ ਖੋਖਲੇ ਨਜ਼ਰ ਆ ਰਹੇ ਨੇ। ਇਸ ਸੰਬੰਧੀ ਜਿਹੜੇ ਸੀਨੀਅਰ ਅਧਿਕਾਰੀ ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ, ਪਤਾ ਕਰਾਂਗੇ ਕਿ ਕੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਂਦੀ ਹੈ। BDPO ਦਫ਼ਤਰ 'ਚ ਚੌਂਕੀਦਾਰ, ਕੀ ਨਾਮ ਹੈ ਜੀ ਤੁਹਾਡਾ?
ਭਾਰਤ ਭੂਸ਼ਣ।
ਭਾਰਤ ਭੂਸ਼ਣ ਇੱਥੇ ਪਹੁੰਚੇ ਨੇ, ਉਹਨਾਂ ਕੋਲ ਜਾਣਦੇ ਹਾਂ। ਭਾਜੀ, ਤੁਹਾਡੀ ਡਿਊਟੀ ਕੀ ਹੈ ਇੱਥੇ?
ਮੈਂ ਇੱਥੇ ਹੈਗਾ ਜੀ, ਚੌਂਕੀਦਾਰ ਹੈਗਾ ਤੇ ਮੈਂ ਇੱਥੇ ਨਾਈਟ ਦਾ ਚੌਂਕੀਦਾਰ ਹਾਂ।
ਨਾਈਟ ਦਾ ਚੌਂਕੀਦਾਰ?
ਹਾਂਜੀ, ਹਾਂਜੀ। ਤੇ ਮੈਂ ਸਵੇਰੇ ਦਫ਼ਤਰ ਜਦੋਂ ਸਟਾਫ ਆਂਦਾ ਤੇ ਮੈਂ ਉਦੋਂ ਜਾਂਦਾ ਜੀ 10 ਵਜੇ ਨਾਲ।
ਕਿੰਨੇ ਕੁ ਵਜੇ ਸਟਾਫ ਪਹੁੰਚਦਾ?
ਸਟਾਫ ਤੇ ਜੀ ਆ ਜਾਂਦਾ ਕੋਈ 9, 9:15 ਵਜੇ ਤੱਕ ਆ ਜਾਂਦਾ ਸਾਰਾ।
ਅੱਛਾ, ਤੇ ਅੱਜ ਕੀ ਗੱਲ ਹੈ?
ਪਤਾ ਨਹੀਂ ਜੀ ਉਹ।
ਲਗਭਗ ਹਰ ਦਿਨ ਲੇਟ ਹੀ ਆਉਂਦੇ ਆ?
ਨਹੀਂ, ਨਹੀਂ ਜੀ। ਅੱਜ ਹੀ ਹੈ, ਹਰ ਰੋਜ਼ ਦਿਨ ਲੇਟ ਆਂਦੇ, ਅੱਜ ਹੀ ਹੈ।
ਤੁਸੀਂ ਰਾਤ ਇੱਥੇ ਹੁੰਦੇ ਹੋ?
ਹਾਂਜੀ, ਹਾਂਜੀ ਸਰ।
ਤੇ ਤੁਹਾਡੀ ਡਿਊਟੀ 'ਚ ਤੁਸੀਂ ਤੇ ਹਾਜ਼ਰ ਪਾਏ ਗਏ ਹੋ ਨਾ?
ਹਾਂਜੀ, ਹਾਂਜੀ ਸਰ।
ਮੁਲਾਜ਼ਮ ਜੀ ਪਹੁੰਚੇ ਨੇ ਭਾਜੀ, ਜਾਣਦੇ ਆ। ਦੇਖੋ ਜੀ ਭਾਜੀ।
ਸਰ, ਕਿੰਨਾ ਟਾਈਮ ਹੋਇਆ ਜੀ? ਸਰ, ਟਾਈਮ ਕਿੰਨਾ ਹੋਇਆ ਜੀ?
9:30।
ਆਉਣਾ ਟਾਈਮ ਕਿਹੜਾ ਸਰ?
ਟਾਈਮ ਨਾਲ ਨਹੀਂ ਆਉਂਦੇ ਤੇ ਉੱਤੋਂ।
9 ਵਜੇ ਦਾ ਟਾਈਮ ਹੈ, ਆਪੇ ਕਹਿ ਰਹੇ ਆ, ਲੇਕਿਨ 9:30 ਪਹੁੰਚ ਰਹੇ ਆ।
ਨਹੀਂ, ਕੰਮ ਦੀ ਗੱਲ ਨਹੀਂ ਹੁੰਦੀ, ਦਫ਼ਤਰ ਆਉਣਾ ਨਾ ਆਉਣਾ ਹੋਣਾ।
ਪੈਂਡਿੰਗ ਹੈ ਤੇ ਹੁਣੇ ਕਰ ਦਿੰਦੇ ਆ ਸਰ।
ਨਹੀਂ, ਫਿਰ ਪੈਂਡਿੰਗ ਕੰਮ ਨਾ ਹੋਏ ਤਾਂ ਦਫ਼ਤਰ ਨਾ
ਇਹ 9:30 ਪਹੁੰਚ ਰਹੇ ਜੀ, ਬਸ ਠੀਕ ਹੈ।
ਕੀ ਪੋਸਟ ਆਪਣੀ ਸਰ?
ਮੈਂ ਕੰਪਿਊਟਰ ਆਪਰੇਟਰ।
ਕੰਪਿਊਟਰ ਆਪਰੇਟਰ।
ਇੱਥੇ ਤੁਹਾਡੇ ਕਾਗਜ਼ਾਤ
ਤੁਹਾਡੇ ਕਾਗਜ਼ਾਤ ਤੇਰਾ ਟਾਈਮ ਦਫ਼ਤਰ ਦਾ ਆਉਣਾ ਫਰਜ਼ ਨਹੀਂ ਬਣਦਾ?
ਹਾਂਜੀ।
ਤੁਹਾਡਾ ਦਫ਼ਤਰ ਟਾਈਮ ਨਾਲ ਆਉਣਾ ਫਰਜ਼ ਨਹੀਂ ਬਣਦਾ?
ਜੇ ਸ਼ਾਮੀ 6 ਵਜੇ ਚਾਹੀਦਾ ਉਦੋਂ।
ਚਲੋ ਫਿਰ ਇਹ ਜਵਾਬ ਤੁਸੀਂ ਥੱਲੇ ਕਰ ਕਰਕੇ ਜਿਹੜਾ ਬਿਨਾਂ ਲੋਕ ਦਿਖਾਓਗੇ ਤੁਸੀਂ ਮਤਲਬ।
ਨਹੀਂ, ਜਦੋਂ 6 ਵਜੇ ਚਾਹੀਦਾ, ਸ਼ਾਮੀ ਰੋਜ਼ ਹੀ 6 ਵਜੇ।
ਇਹਨਾਂ ਦਾ ਕਹਿਣਾ ਕਿ ਸ਼ਾਮੀ 6 ਵਜੇ ਜਾਈਦਾ, ਲੇਕਿਨ ਇਹ ਤਾਂ 9:30 ਵਜੇ ਆ ਰਹੇ ਆ।
ਜੇ ਲੇਟ ਹੋ ਗਿਆ 9 ਵਜੇ ਹੀ ਆਈਦਾ।
ਹਾਂ, BDO ਸਾਹਿਬ ਪਹੁੰਚੇ ਨੇ, ਗੱਲ ਕਰਦੇ ਹਾਂ।
Sir, welcome.
BDO ਸਾਹਿਬ, ਸਤਿ ਸ਼੍ਰੀ ਅਕਾਲ ਜੀ।
Welcome. BDO ਸਾਹਿਬ, ਆਹ ਵੇਖੋ, ਟਾਈਮ 10 ਵਜੇ ਆ ਤੇ ਤੁਸੀਂ ਖੁਦ ਹੁਣ 10 ਵਜੇ ਆ ਰਹੇ ਹੋ ਤੇ ਤੁਹਾਡਾ ਕਰਮਚਾਰੀ ਕਿੰਨੇ ਆਏ ਨੇ?
ਕਰਮਚਾਰੀ ਵੀ ਯਾਰ ਮੈਂ ਵੇਖ ਲੈਂਦਾ ਹੁਣੇ ਚੈੱਕ।
ਟਾਈਮ ਲੇਟ, ਲੋਕੀ ਇੰਨੇ ਪਰੇਸ਼ਾਨ ਹੁੰਦੇ।
ਨਹੀਂ, ਕਿੱਥੇ ਪਰੇਸ਼ਾਨ ਯਾਰ, ਕਿਹੜਾ ਪਰੇਸ਼ਾਨ ਹੋਇਆ ਦੱਸ ਮੈਨੂੰ।
ਸਰ, ਲੋਕਾਂ ਨੂੰ ਕੰਪਲੇਂਟਾਂ ਕਰਦੇ ਤੇ ਕੰਮ ਹੀ ਨਹੀਂ ਹੁੰਦੇ ਸਰ ਲੋਕਾਂ ਦੇ।
ਕਹਿੰਦੇ ਮੈਂ ਤਾਂ 7 ਵਜੇ ਤੱਕ। ਜਦੋਂ ਮਰਜ਼ੀ ਚੈੱਕ ਕਰ ਲਓ।
ਤੁਹਾਡੇ ਕਰਮਚਾਰੀ ਸਿਰਫ ਦੋ ਜਣੇ ਆਏ ਨੇ। ਚਲੋ, ਕੰਪਿਊਟਰ ਬੜਾ ਕਹਿੰਦਾ ਫਿਰ।
ਚਲੋ, ਹੈ ਹੀ ਦੋ ਜਣੇ ਬਸ, ਦੋ ਤਿੰਨ। ਬਾਕੀ ਸੈਕਟਰੀ ਹੈ, ਪੰਚਾਇਤ ਸੈਕਟਰੀ। 11 ਵਜੇ ਮੀਟਿੰਗ ਸੱਦੀ ਹੈ ਉਹਨਾਂ ਦੀ, 11 ਵਜੇ ਸਾਰੇ ਉਹਨਾਂ ਸੈਕਟਰੀਆਂ ਪਹੁੰਚਣਾ ਇੱਥੇ।
ਤੁਸੀਂ 10 ਵਜੇ ਪਹੁੰਚ ਰਹੇ ਹੋ ਸਰ?
ਹਾਂ, ਮੈਂ ਜਦ ਮੈਨੂੰ ਯਾਰ ਹੁਣ ਬੁਲਾ ਲਿਆ ਕਿ ਲੀਡਰ ਨੇ ਬੁਲਾ ਲਿਆ।
ਲਗਭਗ ਸਰ ਲੇਟ ਰੋਜ਼ਾਨਾ। ਰੋਜ਼ਾਨਾ ਲੇਟ ਹੁੰਦੇ ਹੋ?
ਕਿੱਧਰ ਜਾਣਾ ਲੇਟ ਹੁੰਦੇ ਆ ਯਾਰ? ਕੌਣ ਕਹਿੰਦਾ ਲੇਟ ਹੁੰਦਾ ਤੁਹਾਨੂੰ ਕਹਿੰਦਾ? ਕਿਉਂ ਨਹੀਂ, ਤੁਸੀਂ ਜਦੋਂ ਮਰਜ਼ੀ ਚੈੱਕ ਕਰ ਲਓ ਆਣ ਕੇ ਫਿਰ।
ਚੈੱਕ ਕੀਤਾ ਤੇ ਆ ਸਰ।
ਹਾਂ, ਕੋਈ ਅੱਜ ਕੀਤਾ।
ਸਰ, ਚੈੱਕ ਕੀਤਾ ਤੇ ਆ।
ਸਰ, ਇੱਕ ਮਿੰਟ ਬਾਈਟ।
ਅੱਜ ਚੈੱਕ ਕੀਤਾ ਤੇ ਹੈਗਾ।
ਕਰ ਲਾ ਯਾਰ ਦਫ਼ਤਰ।
ਇਹ BDO ਸਾਹਿਬ 10 ਵਜੇ ਪਹੁੰਚ ਰਹੇ ਨੇ ਜੀ, ਔਰ ਮੀਡੀਆ ਨਾਲ ਵੀ ਤਲਖੀ ਦਿਖਾਣ ਡੇ। BDO ਸਾਹਿਬ 10 ਵਜੇ ਪਹੁੰਚ ਕੇ ਵੀ ਤਲਖੀ ਦਿਖਾਣ ਡੇ ਆ।
ਅੱਜ
ਮੀਡੀਆ ਵੱਲੋਂ ਲੋਕਾਂ ਦੀਆਂ ਸ਼ਿਕਾਇਤਾਂ ਦੇ ਮੁਤਾਬਕ ਅੱਜ REALITY CHECK ਕੀਤਾ ਗਿਆ BDPO ਦਫ਼ਤਰ ਦੀਨਾਨਗਰ ਦਾ, ਲੇਕਿਨ ਉੱਥੇ ਸਰ ਕੋਈ ਵੀ ਮੁਲਾਜ਼ਮ ਜਿਹੜਾ ਉਹ ਹਾਜ਼ਰ ਨਹੀਂ ਪਾਇਆ ਗਿਆ। ਜੇ ਆਇਆ, BDO ਸਾਹਿਬ ਦੇ 10 ਵਜੇ ਪਹੁੰਚੇ ਜੀ। ਕੀ ਕਹਿਣਾ ਚਾਹੁੰਦੇ?
ਸੋ ਬੇਸਿਕਲੀ ਜਿਹੜਾ ਹੈਗਾ ਟਾਈਮ ਜਿਹੜਾ ਹੈਗਾ, ਜੇ ਉਹ 9 ਵਜੇ ਹੈ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 1 ਘੰਟਾ ਲੇਟ ਹੈ, ਸੋ ਇਹ ਅਣਗਹਿਲੀ ਹੈ ਡਿਪਾਰਟਮੈਂਟ ਦੇ ਨਾਮ ਤੇ, ਜੋ ਕਿ ਕਦੇ ਵੀ ਗਵਰਨਮੈਂਟ ਬਰਦਾਸ਼ਤ ਨਹੀਂ ਕਰਦੀ। ਸੋ ਉਹਦੇ ਅਗੇਂਸਟ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਹੈਗਾ। ਸੋ ਉਹਨਾਂ ਤੋਂ ਪਹਿਲਾਂ ਤਾਂ ਐਕਸਪਲੇਨੇਸ਼ਨ ਸੀਕ ਕੀਤੀ ਜਾਊਗੀ ਤੇ ਉੱਤੇ ਨਾਲ ਦੀ ਨਾਲ ਹੀ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਕਿ ADC D ਦਾ ਆਫਿਸ ਹੈ, ਉਹਨਾਂ ਨੂੰ ਲਿਖ ਦਿੱਤਾ ਜਾਏਗਾ ਕਿ what the action should be taken, ਕਿ ਉਹ ਇਹੋ ਜਿਹੀ ਜਿਹੜੀ ਲੇਟ ਆਉਣਾ, ਕਿਉਂਕਿ ਪਬਲਿਕ ਦੀ ਹਰਾਸਮੈਂਟ ਹੈ, ਠੀਕ ਹੈ। ਸੋ ਪਬਲਿਕ ਵੇਟ ਕਰਦੀ ਹੈ ਤੇ ਸਾਡੇ ਆਫੀਸਰਸ ਜੇ ਪਹੁੰਚਦੇ ਨਹੀਂ, that is wrong, so action should be taken.
ਸਰਕਾਰ ਦੇ ਸਰ ਬੜੇ ਸਖਤ ਹੁਕਮ ਹੈ ਕਿ ਦਫ਼ਤਰਾਂ ਵਿੱਚ ਕਿਸੇ ਦੀ ਖੱਜਲ ਖੁਆਰੀ ਨਹੀਂ ਹੋਈ ਜਾਏਗੀ, ਲੇਕਿਨ ਮੀਡੀਆ ਨੂੰ ਬਾਰ-ਬਾਰ ਫੋਨ ਕੀਤੇ ਜਾਂਦੇ ਸੀ ਲੋਕਾਂ ਵੱਲੋਂ ਕਿ ਇੱਥੇ ਪਹੁੰਚਦਾ ਕੋਈ ਨਹੀਂ ਹੈ। ਲੇਕਿਨ ਸਰ ਤੁਹਾਡੇ ਵੱਲੋਂ ਹੁਣ ਕੀ, ਜੇ ਗੈਰ ਹਾਜ਼ਰ ਪਾਇਆ ਗਿਆ ਸਟਾਫ ਤੇ ਕੀ ਕਾਰਵਾਈ ਕੀਤੀ ਜਾਏ?
So basically action will be taken, ਜੋ ਗਵਰਨਮੈਂਟ ਦੇ ਦਿਸ਼ਾ ਨਿਰਦੇਸ਼ ਹੈਗੇ ਆ ਕਿ ਜੇ ਕੋਈ ਵੀ ਆਫੀਸਰ, ਕਿਉਂਕਿ ਹੁਣ ਸਾਡੇ ਤਹਿਸੀਲਦਾਰਸ they reach ਬਾਈ 9, ਕਿਉਂਕਿ ਉਹਨਾਂ ਦੀ ਜਿਹੜੀ GPS ਦੇ ਨਾਲ they are being traced. So similarly ਸਾਰੇ ਆਫਿਸਸ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੀ ਜੇਕਰ ਕੋਈ ਨਹੀਂ ਪਹੁੰਚਦਾ ਸਮੇਂ ਸਿਰ, ਉਹਦੇ ਖਿਲਾਫ ਐਕਸ਼ਨ।
ਲਗਭਗ ਸਾਰੇ ਦਫ਼ਤਰਾਂ ਸਰ ਇਹੀ ਹਾਲ ਹੈ।
But you reach in my office, ਉੱਥੇ everybody is in time.
Sir, ਜਦੋਂ BDO ਸਾਹਿਬ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਹਿਣਾ ਵੀ ਜਿਹੜੇ ਅਧਿਕਾਰੀ ਨਹੀਂ ਆਏ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ, ਤੇ BDO ਸਾਹਿਬ ਆਪ ਹੀ ਖੁਦ ਆਏ। ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਸੋ ਉਹਨਾਂ ਦੇ ਪਹਿਲਾਂ ਤਾਂ ਉਹਨਾਂ ਤੋਂ ਸਪਸ਼ਟੀਕਰਨ ਲਿਆ ਜਾਏਗਾ, ਵੇਅਰ ਵਾਸ ਹੀ, ਕਿੱਥੇ ਸੀਗੇ ਉਹ?
ਉਹਨਾਂ ਸਰ ਬਹਾਨੇ ਲਗਾਏ ਆ ਵੀ ਮੈਂ ਕਦੇ ਕੋਈ ਕਹਿੰਦੇ ਹਲਕਾ ਇੰਚਾਰਜ, ਕੋਈ ਕਹਿੰਦੇ ਮੈਂ DC ਸਾਹਿਬ ਦਾ meeting ਆ।
So let us listen to him firstly.
ਜਾਣਾ ਤੇ ਮੂਵਮੈਂਟ ਪਾ ਰਜਿਸਟਰ ਤੇ ਮੂਵਮੈਂਟ ਪਾ ਕੇ ਜਾਣਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕੋਈ ਸੈਕਟਰੀ ਕਹਿੰਦੇ ਸਾਡੇ ਮੀਟਿੰਗ ਦੇ 11 ਵਜੇ ਆਉਣਗੇ ਜੀ, ਕਹਿੰਦੇ ਜੀ।
ਨਹੀਂ ਨਹੀਂ, he is answerable. ਜੋ ਉਹਨੇ ਗਲਤੀ ਕੀਤੀ ਹੈ, he is himself answerable for it, he is accountable to people, ਠੀਕ ਹੈ।